ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਕਿਹਾ ਜਾਂਦਾ ਹੈ ਪਰਿਵਾਰ ਦੀ ਜਿਹੜੀ ਸ਼ਾਂਤੀ ਹੈ, ਪਰਿਵਾਰ ਦੀ ਜਿਹੜੀ ਉੱਨਤੀ ਹੈ, ਉਹ ਬੱਚਿਆਂ ਨਾਲ ਜੁੜੀ ਹੁੰਦੀ ਹੈ ਤੇ ਜੇ ਕਿਤੇ ਬੱਚਿਆਂ ਨੂੰ ਕੋਈ ਤਕਲੀਫ ਆਉਂਦੀ ਹੈ ਤਾਂ ਮਾਪਿਓ ਜਿਹੜੇ ਆ ਉਹਨਾਂ ਲਈ ਸਾਹ ਲੈਣਾ ਵੀ ਔਖਾ ਹੋ ਜਾਂਦਾ ਹੈ। ਰੋਟੀ ਖਾਣਾ ਤਾਂ ਦੂਰ ਦੀ ਗੱਲ, ਦਿਨ ਕੱਢਣਾ, ਰਾਤ ਬਿਤਾਉਣੀ ਬਹੁਤ ਔਖੀ ਹੋ ਜਾਂਦੀ ਹੈ ਮਾਪਿਓ ਲਈ ਜੇ ਬੱਚਿਆਂ ਨੂੰ ਕੋਈ ਤਕਲੀਫ ਆਵੇ। ਸਾਡੇ ਨਾਲ ਪਿੰਡ ਘੱਕੇਵਾਲ ਤੋਂ ਨਰਿੰਦਰ ਜੀ ਇੱਥੇ ਮੌਜੂਦ ਨੇ ਔਰ ਸੰਤੋਖ ਸਿੰਘ ਜੀ ਮੈਂਬਰ ਪੰਚਾਇਤ ਵੀ ਇੱਥੇ ਇਹਨਾਂ ਨਾਲ ਪਹੁੰਚੇ ਨੇ, ਦੁੱਖ ਵਿੱਚ ਇਹਨਾਂ ਦੀ ਮਦਦ ਕਰਨ ਨਾਲ ਆਏ ਨੇ। ਇਹਨਾਂ ਦੀ ਪੀੜ ਇਹ ਹੈ, ਇਹਨਾਂ ਦਾ ਜਵਾਨ ਪੁੱਤ ਜਿਸ ਦਾ ਨਾਮ ਪਰਮਜੀਤ ਦੱਸਿਆ ਜਾ ਰਿਹਾ ਔਰ ਇਹ ਗਾਇਬ ਹੈ ਜੀ ਪਰਸੋਂ ਤੋਂ, ਔਰ ਪਰਸੋਂ ਦਾ ਲਾਪਤਾ ਹੈ, ਅਚਾਨਕ ਲਾਪਤਾ ਹੋ ਜਾਂਦਾ ਹੈ, ਜਿਸ ਤੋਂ ਬਾਅਦ ਪਰਿਵਾਰ ਅੰਦਰ ਬਹੁਤ ਬੇਚੈਨੀ ਹੈ ਔਰ ਰਾਤ ਨਹੀਂ ਲੰਘਦੀ, ਦਿਨ ਨਹੀਂ ਬੀਤਦਾ, ਕੁਝ ਖਾਣਾ ਪੀਣਾ ਵੀ ਚੰਗਾ ਨਹੀਂ ਲੱਗਦਾ।
ਪਰਮਜੀਤ ਜੀ।
ਕਹਿੰਦੇ ਜਿਹੜਾ ਇਹਨਾਂ ਦਾ ਬੇਟਾ ਹੈ ਮਾਨਸਿਕ ਪਰੇਸ਼ਾਨੀ ਨਾਲ ਜੂਝ ਰਿਹਾ ਸੀਗਾ, ਮਾਨਸਿਕ ਪਰੇਸ਼ਾਨੀ ਜਿਹੜੀ ਹੈ ਹੌਲੀ ਹੌਲੀ ਉਸ ਬੱਚੇ ਦੀ ਵੱਧਦੀ ਗਈ ਹੈ ਤੇ ਕਹਿੰਦੇ ਕਿ ਪਰਸੋਂ ਘਰੋਂ ਗਿਆ ਸੀ ਲੇਕਿਨ ਹਾਲੇ ਤੱਕ ਪਹੁੰਚਿਆ ਨਹੀਂ। ਪੂਰੀ ਜਾਣਕਾਰੀ ਆਪਾਂ ਇਹਨਾਂ ਤੋਂ ਲੈ ਲੈਂਦੇ ਹਾਂ। ਅੰਕਲ ਜੀ, ਪੂਰੀ ਸਥਿਤੀ ਸਮਝਾ ਦਿਓ, ਪਰਸੋਂ ਹੋਇਆ ਕੀ?
ਐਤਵਾਰ ਜੀ।
ਐਤਵਾਰ ਦਾ ਦਿਨ ਸੀ ਜੀ, ਰੋਜ਼ ਡੇਲੀ ਘਰ ਆਉਂਦਾ ਸੀਗਾ ਜੀ।
ਕਿੱਥੇ ਜਾਂਦਾ ਸੀ?
ਰਾਹੋਂ ਜਾਂਦਾ ਸੀਗਾ ਜ਼ਿਆਦੇ, ਸਵੇਰੇ ਚੱਲ ਜਾਂਦਾ ਸੀ,
ਨਹਿਰ ਕਲੋਨੀ ਰਾਹੋਂ ਨੇ।
ਠੀਕ,
ਸਵੇਰੇ ਚੱਲ ਜਾਂਦਾ ਸੀਗਾ ਰਾਹੋਂ, ਉੱਧਰੋਂ ਘੁੰਮ ਕੇ ਸ਼ਾਮ ਨੂੰ ਘਰ ਆ ਜਾਂਦਾ ਸੀਗਾ ਜੀ। ਯਾਨੀ ਸਵੇਰ ਫਿਰ ਜਿਹੜਾ ਐਤਵਾਰ ਸੰਡੇ ਵਾਲੇ ਦਿਨ ਜੀ, ਉਹ ਸਵੇਰੇ ਘਰੋਂ ਚਲ ਗਿਆ ਚਾਹ ਪੀ ਕੇ, ਫਿਰ ਮੁੜ ਕੇ ਸ਼ਾਮ ਨੂੰ ਵਾਪਸ ਨਹੀਂ ਆਇਆ। ਅੱਜ ਦੇ ਲਓ ਵੀ ਤੀਜਾ ਚੌਥਾ ਦਿਨ ਹੋ ਗਿਆ ਜੀ।
ਤੁਸੀਂ ਪਰਸੋਂ ਕਹਿ ਰਹੇ ਸੀ ਪਹਿਲਾਂ ਮੈਨੂੰ,
ਹਾਂਜੀ,
ਤੁਸੀਂ ਪਹਿਲਾਂ ਮੈਨੂੰ ਕਹਿੰਦੇ ਪਰਸੋਂ ਗਏ, ਪਰਸੋਂ ਨਹੀਂ ਐਤਵਾਰ ਹੀ ਗਿਆ,
ਨਹੀਂ, ਐਤਵਾਰ, ਐਤਵਾਰ, ਐਤਵਾਰ ਹੀ, ਹਾਂਜੀ ਹਾਂਜੀ।
ਐਤਵਾਰੀ, ਹਾਂਜੀ, ਸੰਡੇ ਐਤਵਾਰੀ, ਹਾਂਜੀ, ਯਾਨੀ ਦੇਖਿਆ,
ਐਤਵਾਰ ਵਾਲੇ ਦਿਨ ਗਿਆ, ਅੱਜ ਬੁੱਧਵਾਰ ਹੋ ਗਿਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਬੁੱਧਵਾਰ ਹੋ ਗਿਆ। ਐਤਵਾਰ ਦੇਖਿਆ ਰਾਹੋਂ ਦੀ ਬੰਦਿਆਂ ਨੇ, ਉਹਨਾਂ ਨੂੰ ਵੀ ਪੁੱਛਿਆ ਸੀ, ਉਹ ਕਹਿੰਦੇ ਵੀ ਘਰੋਂ
ਘਰੋਂ ਕੀ ਕਹਿ ਕੇ ਗਿਆ?
ਘਰੋਂ ਦੱਸ ਕੇ ਨਹੀਂ ਗਿਆ, ਮੱਥੇ ਟੇਕਣ ਗਿਆ ਜੀ
ਦੱਸ ਕੇ ਨਹੀਂ ਜਾਂਦਾ ਬਸ ਆਇਆ।
ਮੱਥਾ ਕਿੱਥੇ ਟੇਕਣ ਜਾਂਦਾ?
ਬਾਬੇ ਸ਼ਹੀਦਾਂ ਸਿੰਘਾਂ ਦੀ ਜਗ੍ਹਾ ਜੀ ਸਾਡੇ ਪਿੰਡ, ਬਹੁਤ ਮਸ਼ਹੂਰ ਉੱਥੇ।
ਹਾਂਜੀ,
ਰਾਹੋਂ ਰੋਡ ਤੇ।
ਨਹੀਂ ਜੀ, ਘੱਕੇ ਵਾਲੇ ਚੜ੍ਹਦੇ ਪਾਸੇ ਪਿੰਡ ਦੇ, ਤੇ ਉੱਥੇ ਮੱਥਾ ਟੇਕਣ ਜਾਂਦਾ ਹੁੰਦਾ ਸੀ ਐਤਵਾਰੀ।
ਨਿਕਲੇ
ਐਤਵਾਰੀ ਮੱਥਾ ਟੇਕਣ ਗਿਆ ਕਿ ਨਹੀਂ ਗਿਆ, ਉੱਥੋਂ ਹੀ ਗਾਇਬ ਹੋ ਗਿਆ।
ਕੋਈ ਸ਼ੱਕ ਕਿਸੇ ਤੇ?
ਸ਼ੱਕ ਨਹੀਂ
ਨਾ, ਕੋਈ ਸ਼ੱਕ ਨਹੀਂ, ਉਹ ਸਾਰੇ ਘੁੰਮਦੇ ਤਾਂ।
ਕੋਈ ਜੇਬ 'ਚ ਪੈਸੇ,
ਨਹੀਂ, ਕੋਈ ਪੈਸਾ ਨਹੀਂ ਸੀ।
ਜੀ, ਨਹੀਂ ਜੀ,
ਫੋਨ, ਕੋਈ ਯਾਰ ਦੋਸਤ?
ਨਹੀਂ, ਫੋਨ ਵੀ ਕੋਈ ਨਹੀਂ। ਨਹੀਂ ਜੀ, ਕਿਸੇ ਨੂੰ ਬੁਲਾਉਂਦੇ ਨਹੀਂ ਸੀ ਜੀ।
ਨਹੀਂ ਕੋਈ ਯਾਰ ਦੋਸਤ
ਦੇਖੋ ਪਤਾ ਕੀ ਹੈ ਅੰਕਲ ਜੀ, ਜਦੋਂ ਇੱਦਾਂ ਦੀ ਕੋਈ ਘਟਨਾ ਹੁੰਦੀ ਨਾ, ਉਹ 'ਚ ਸ਼ੱਕ ਇਹ ਬਣ ਜਾਂਦਾ ਕਿ ਜਿਹੜੇ ਇੱਦਾਂ ਮਾਨਸਿਕ ਤੌਰ ਤੇ ਬਿਮਾਰ ਹੁੰਦੇ ਆ, ਪਰੇਸ਼ਾਨ ਹੁੰਦੇ ਆ, ਕੁਝ ਲੋਕ ਇਹਨਾਂ ਨੂੰ ਆਪਣੇ ਘਰ ਦੇ ਕੰਮ ਕਰਾਉਣ ਲਈ ਚੱਕ ਕੇ ਲੈ ਜਾਂਦੇ ਆ, ਕਿਡਨੈਪ ਕਰ ਲੈਂਦੇ ਆ, ਫਿਰ ਘਰ ਦੇ ਕੰਮ ਕਰਾਉਂਦੇ, ਤਾਂ ਇਹ ਡਰ ਬਣਿਆ ਰਹਿੰਦਾ।
ਲਈ, ਹਾਂਜੀ, ਚੱਕ ਕੇ ਲੈ। ਹਾਂਜੀ ਹਾਂਜੀ
ਡਰ ਬਣਿਆ ਰਹਿੰਦਾ।
ਹਾਂਜੀ ਹਾਂਜੀ
ਮਾਂ ਪਿਓ ਨੂੰ ਇਹ ਹੁੰਦਾ ਕਿ ਜਿੱਥੇ ਵੀ ਹੋਵੇ ਸੁਰੱਖਿਅਤ ਹੋਵੇ ਤੇ ਛੇਤੀ ਤੋਂ ਛੇਤੀ
ਠੀਕ, ਹਾਂਜੀ, ਘਰ
ਹਾਂਜੀ।
ਘਰ ਵਾਪਸ ਆ।
ਵਾਪਸ ਆ ਗਿਆ।
ਦੇਖੋ ਇਹ ਪਿਤਾ ਦੀ ਬੇਚੈਨੀ ਸਮਝੋ, ਅੱਖਾਂ 'ਚ ਉਹਨਾਂ ਦੇ ਬਾਰ-ਬਾਰ ਪਾਣੀ ਵੀ ਆ ਰਿਹਾ, ਉਹ ਬੇਚੈਨੀ ਕਰਕੇ ਆ ਰਿਹਾ, ਆਪਣੇ ਪੁੱਤ ਨੂੰ ਚਾਹੁੰਦੇ ਆ ਕਿ ਜਲਦੀ ਤੋਂ ਜਲਦੀ ਘਰ ਵਾਪਸ ਆਵੇ।
ਕੋਈ ਹੋਰ ਤੁਸੀਂ ਗੱਲ ਸਾਂਝੀ ਕਰਨਾ ਚਾਹੋ? ਕੱਪੜੇ ਕਿਸ ਰੰਗ ਦੇ ਪਾਏ ਸੀ?
ਤੇ
ਕੱਪੜੇ ਜੀ ਉਹਨੇ ਨੀਲੀ ਜੇ ਅਸਮਾਨੀ ਜਿਹੇ ਰੰਗ ਦੀ ਪਜਾਮੀ ਜਿਹੀ ਆ, ਪੈਰੀਂ ਚੱਪਲਾਂ ਹੈ ਜੀ ਉਹਦੇ, ਤੇ ਜਾਣੀ ਨਸਵਾਰੀ ਜਿਹੀ ਹਲਕੀ ਜਿਹੀ ਟੀ-ਸ਼ਰਟ ਜਿਹੀ ਪਾਈ ਉਹ।
ਟੀ-ਸ਼ਰਟ।
ਅਖੀਰਲੀ ਵਾਰ ਕਿੱਥੇ ਦੇਖਿਆ ਇਹਨੂੰ?
ਅਖੀਰਲੀ ਵਾਰ ਬੰਗਲੇ ਦੇਖਿਆ ਜੀ ਸਾਰਿਆਂ ਨੇ।
ਬੰਗਲੇ ਦੇਖਿਆ ਜੀ, ਨਹਿਰ ਕਲੋਨੀ।
ਹਾਂਜੀ, ਨਹਿਰ ਕਲੋਨੀ ਤੇ।
ਨਹਿਰ ਕਲੋਨੀ।
ਹਾਂਜੀ ਹਾਂਜੀ, ਨਹਿਰ
ਹਾਂ, ਨਹਿਰ ਕਲੋਨੀ ਤੇ, ਹਾਂਜੀ।
ਫਿਰ ਜੇ ਕੋਲ ਪੈਸੇ ਨਹੀਂ, ਬੱਸ ਵੀ ਨਹੀਂ ਚੜ੍ਹ ਸਕਦਾ, ਆਟੋ 'ਚ ਵੀ ਨਹੀਂ ਜਾ ਸਕਦਾ, ਫਿਰ ਗਿਆ ਕਿੱਥੇ?
ਬਸ ਨਹੀਂ, ਹਾਂਜੀ ਹਾਂਜੀ ਹਾਂਜੀ।
ਆਲੇ ਦੁਆਲੇ ਛਾਣਬੀਨ ਕੀਤੀ ਪੂਰੀ?
ਕੀਤੀ ਪੂਰੀ ਜੀ, ਬਹੁਤ ਪਿੰਡਾਂ ਦੇ ਗਏ।
ਛਾਣ ਬੀਣੀ ਸਾਰੇ ਰਾਹੋਂ 'ਚ ਪੁੱਛਿਆ ਜੀ ਅਸੀਂ, ਤੇ ਆਪਣੇ ਬੈਰਸੀਆਂ ਇੱਧਰ ਸਾਰੇ ਸ਼ੋਕਰਾਂ ਵੱਲ ਸਾਰੇ ਘੁੰਮ ਕੇ, ਹਾਂਜੀ,
ਆਪਣੇ ਵੱਲੋਂ ਪੂਰੀ
ਪੂਰੀ ਨੱਠ ਭੱਜ ਕੀਤੀ ਹੈ।
ਇੱਧਰ ਸਾਰੇ ਕੀਤੀ ਆ, ਹਾਂਜੀ ਹਾਂਜੀ।
ਪੁਲਿਸ ਨੂੰ ਕੰਪਲੇਂਟ ਕਰਤੀ?
ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਹੈ ਜੀ। ਬਸ 10 ਰੁਪਈਏ ਮੰਗਦਾ ਰਹਿੰਦਾ ਜਦ ਹਰੇਕ ਕੋਲ ਜਾਂਦਾ, ਮੈਂ ਸ਼ੇਵ ਕਰਾਉਣੀ ਹੈ, ਸ਼ੇਵ ਕਰਾਉਣੀ, ਇੱਦਾਂ ਕਰਦਾ ਰਹਿੰਦਾ ਜੀ ਇਹ।
ਇਹ ਮਾਨਸਿਕ ਸਥਿਤੀ ਕਦੋਂ ਤੋਂ ਹੋਈ ਏਦਾਂ ਉਹਦੀ?
ਜਾਂ ਚਾਹ ਪੀਣੀ ਹੈ।
ਇਹ 2 ਸਾਲ ਤੋਂ ਲਗਭਗ, ਹੁਣ ਜਾਣੀ ਜ਼ਿਆਦਾ ਹੋ ਗਿਆ ਸੀ।
2 ਸਾਲ ਤੋਂ ਲਗਭਗ।
ਬਚਪਨ ਤੋਂ ਸੀ ਪ੍ਰੋਬਲਮ?
ਬਚਪਨ ਤੋਂ ਐਨੀ ਨਸੀ ਜੀ ਹੈਗੀ
ਨਹੀਂ, ਬਚਪਨ ਤੋਂ ਕੋਈ ਨਹੀਂ।
ਤੇ ਸ਼ੁਰੂ ਕਿੱਦਾਂ ਹੋਈ?
ਸ਼ੁਰੂ, ਬਸ ਇਹ ਪਤਾ ਨਹੀਂ ਜੀ ਲੱਗਾ ਸਾਨੂੰ ਵੀ ਬਸ। ਹਾਂਜੀ,
ਚਲੋ, ਆਹ ਤਸਵੀਰ ਤੁਹਾਡੇ ਸਕਰੀਨ ਤੇ ਆ ਰਹੀ ਹੈ। ਆਪਾਂ ਅੰਕਲ ਉਹਨਾਂ ਦੀ ਮਦਦ ਕਰਨੀ ਹੈ ਜੀ। ਇਹਨਾਂ ਦਾ ਬੇਟਾ ਹੈ, 28 ਸਾਲ ਉਮਰ,
28 29 ਸਾਲ ਦੀ।
ਹਾਂਜੀ, 28।
28 ਸਾਲ ਉਮਰ ਦੱਸਦੇ ਆ, ਐਤਵਾਰ ਤੋਂ ਲਾਪਤਾ ਹੈ। ਤੁਸੀਂ ਇਹਨਾਂ ਦੇ ਮਨ ਦੀ ਪੀੜ ਪਰੇਸ਼ਾਨੀ ਸਮਝ ਸਕਦੇ ਹੋ। ਅੰਕਲ ਜੀ ਵੀ ਜਿਹੜੇ ਨਾਲ ਆਏ ਆ, ਮੈਂਬਰ ਪੰਚਾਇਤ ਆ, ਇਹ ਸਾਥ ਦੇਣਾ ਹੈ, ਕਿਉਂਕਿ ਔਖੀ ਘੜੀ ਜਿਹੜਾ ਹੌਸਲਾ ਦੇਵੇ, ਉਹ ਹੌਸਲਾ ਜਿਹੜਾ ਸਭ ਤੋਂ ਵੱਡਾ ਹੁੰਦਾ, ਜਿਹੜਾ ਨਾਲ ਤੁਰੇ ਉਹ ਸਭ ਤੋਂ ਵੱਡਾ ਹੁੰਦਾ। ਤਾਂ ਇਹ ਕੋਸ਼ਿਸ਼ਾਂ ਕਰ ਰਹੇ ਆ, ਕਹਿੰਦੇ ਕਿ ਚੱਪਾ ਚੱਪਾ ਛਾਨ ਮਾਰੇ, ਆਲੇ ਦੁਆਲੇ ਸਾਰੀਆਂ ਗਲੀਆਂ, ਸਾਰੇ ਪਿੰਡ ਟੋਲ ਮਾਰੇ, ਲੇਕਿਨ ਮੁੰਡਾ ਕਿਤੇ ਨਹੀਂ ਥਿਆਇਆ। ਤਾਂ ਤੁਹਾਡੇ ਜ਼ਰੀਏ, PB-32 ਦੇ ਜ਼ਰੀਏ ਇਹ ਜਿਹੜੀ ਆਪਣੀ ਅਪੀਲ ਹੈ ਘਰ ਘਰ ਤੱਕ ਪਹੁੰਚਾਉਣਾ ਚਾਹੁੰਦੇ ਆ। ਇੱਕ ਵਾਰ ਫਿਰ ਤੋਂ ਤੁਸੀਂ ਤਸਵੀਰ ਦੇਖ ਲਓ। ਲੜਕੇ ਦਾ ਨਾਮ ਪਰਮਜੀਤ ਹੈ,
ਪਰਮਜੀਤ ਔਰ ਸੰਨੀ।
ਹਾਂਜੀ, ਪਾਣੀ
ਪਰਮਜੀਤ ਉਰਫ ਸੰਨੀ। ਕਹਿੰਦੇ ਸੰਨੀ ਦੇ ਨਾਮ ਤੋਂ ਲੋਕ ਜ਼ਿਆਦਾ ਜਾਣਦੇ ਆ। ਇੱਕ ਨਿਸ਼ਾਨੀ ਅੰਕਲ ਨੇ ਦੱਸੀ, ਕਹਿੰਦੇ ਕਿ 10 ਰੁਪਏ ਮੰਗਦਾ, 10 ਰੁਪਏ ਦੇ ਦਿਓ, ਮੈਂ ਸ਼ੇਵ ਕਰਾਣੀ ਹੈ।
ਜਾਂ ਚਾਹ ਪੀਣੀ।
ਜਾਂ
ਇੱਕ ਉਹਦੀ ਜੀਭ ਵੀ ਜੀ ਵੱਡੀ, ਉਹ ਥੋੜ੍ਹੀ ਜਿਹੀ ਬੋਲਦਾ ਵੀ ਤਤਲਾ ਕੇ ਆ।
ਤਤਲਾ ਕੇ ਬੋਲਦਾ ਜੀ, ਵੱਡੀ ਹੋਈ ਹੈ।
ਹਾਂਜੀ।
ਔਰ ਤਸਵੀਰ ਤੁਹਾਡੀ ਸਕਰੀਨ ਤੇ, ਆਪਾਂ ਇਸ ਪਰਿਵਾਰ ਦੀ ਮਦਦ ਕਰਨੀ ਹੈ ਤਾਂ ਜੋ ਇਹਨਾਂ ਦੇ ਘਰ ਦਾ ਚਿਰਾਗ ਵਾਪਸ ਆ ਸਕੇ। ਇਸ ਸਮੇਂ ਬਹੁਤ ਪਰੇਸ਼ਾਨ ਨੇ, ਬਹੁਤ ਪੀੜ 'ਚ ਨੇ, ਬਹੁਤ ਤਕਲੀਫ 'ਚ ਨੇ। ਆਪਾਂ ਇਹਨਾਂ ਦੀ ਮਦਦ ਕਰਨੀ ਹੈ ਔਰ ਜਿਹੜਾ ਇਹਨਾਂ ਦੀ ਮਦਦ ਕਰੇਗਾ, ਹਾਲਾਂਕਿ ਮਦਦ ਕਰਨੀ ਜਿਹੜੀ ਹੁੰਦੀ ਹੈ ਉਹਦਾ ਕੋਈ ਮੁੱਲ ਨਹੀਂ ਹੁੰਦਾ, ਅਣਮੁੱਲੀ ਹੁੰਦੀ ਹੈ, ਪਰ ਜਿਹੜਾ ਵੀ ਇਹਨਾਂ ਦੀ ਮਦਦ ਕਰੇਗਾ ਅਸੀਂ ਉਹਨਾਂ ਨੂੰ ਆਪਣੇ ਵੱਲੋਂ PB-32 ਵੱਲੋਂ ਗੁਪਤ ਇਨਾਮ ਦੇਵਾਂਗੇ। ਤੁਸੀਂ ਜ਼ਰੂਰ ਇਸ ਪਰਿਵਾਰ ਦੀ ਮਦਦ ਕਰਨੀ ਹੈ, ਔਖੀ ਘੜੀ ਇਹਨਾਂ ਦਾ ਸਾਥ ਦੇਣਾ। ਮੋਬਾਈਲ ਨੰਬਰ ਆਪਣਾ ਬੋਲੋ
94641 94257, 94641 94257 ਜੀ।
ਦੁਬਾਰਾ ਬੋਲੋ। ਬਹੁਤ ਸ਼ੁਕਰੀਆ।